ਚਾਈਲਡ ਪੋਰਨੋਗ੍ਰਾਫੀ, ਇਹ ਸ਼ਬਦ ਸ਼ਾਇਦ ਤੁਸੀਂ ਅਖੀਰਲੀ ਵਾਰੀ ਸੁਣ ਰਹੇ ਹੋਵੋਗੇ, ਕਿਉਂਕਿ ਹੁਣ ਤੋਂ ਬਾਅਦ ਇਹਨੂੰ ਚਾਈਲਡ ਪੋਰਨੋਗ੍ਰਾਫੀ ਨਹੀਂ ਕਿਹਾ ਜਾਊਗਾ, ਇਹਦਾ ਨਾਮ ਬਦਲ ਦਿੱਤਾ ਗਿਆ ਹੈ। ਜਿੱਦਾਂ ਤੁਸੀਂ ਥੰਬਨੇਲ ਤੇ ਪੜ੍ਹਿਆ ਕਿ ਹੁਣ ਤੋਂ ਚਾਈਲਡ ਪੋਰਨੋਗ੍ਰਾਫੀ ਜੇ ਤੁਸੀਂ ਦੇਖ ਰਹੇ ਹੋ, ਵੈਸੇ ਹੀ ਬਹੁਤ ਬੁਰੀ ਗੱਲ ਹੈ, ਬਹੁਤ ਵੱਡਾ ਅਪਰਾਧ ਕਰ ਰਹੇ ਹੋ, ਲੇਕਿਨ ਜੇ ਸਰਚ ਵੀ ਕੀਤੀ, ਡਾਊਨਲੋਡ ਕੀਤੀ, ਸ਼ੇਅਰ ਕੀਤੀ ਜਾਂ ਫਿਰ ਤੁਹਾਡੇ ਕੋਲ ਕਿਸੇ ਨੇ ਲਿੰਕ ਭੇਜਤਾ, ਤੁਸੀਂ ਲਿੰਕ ਤੇ ਕਲਿੱਕ ਕਰਕੇ ਡਾਊਨਲੋਡ ਕਰ ਲਈ, ਤਾਂ ਵੀ ਤੁਹਾਡੇ ਉੱਤੇ ਦੋਸਤੋ ਕਾਨੂੰਨੀ ਕਾਰਵਾਈ ਹੋ ਸਕਦੀ ਹੈ, ਤੁਹਾਡੇ ਉੱਤੇ ਜੇਲ੍ਹ ਹੋ ਸਕਦੀ ਹੈ। ਸੁਪਰੀਮ ਕੋਰਟ ਨੇ ਇੱਕ ਬਹੁਤ ਹੀ ਵੱਡਾ ਜਜਮੈਂਟ ਦਿੱਤਾ ਹੈ। ਦੋ ਜੱਜਿਸ ਦਾ ਬੈਂਚ ਸੀਗਾ, ਤਾਂ ਪੂਰਾ ਜਜਮੈਂਟ ਕੀ ਹੈ ਉਹ ਸਾਰਾ ਇਸ ਵਿੱਚ ਡਿਸਕਸ ਕਰਾਂਗੇ, ਜਿਹੜਾ ਸਾਡੇ punjab pcs ਦੇ ਪੇਪਰ ਦੇ ਪੁਆਇੰਟ ਆਫ View ਤੋਂ ਬਹੁਤ ਜ਼ਿਆਦਾ ਜ਼ਰੂਰੀ ਹੈ। ਸਿਰਫ ਪ੍ਰੀ ਦੇ ਪੁਆਇੰਟ ਆਫ View ਤੋਂ ਨਹੀਂ, ਮੇਨਸ ਦੇ ਪੁਆਇੰਟ ਆਫ View ਤੋਂ, ਕਿਉਂਕਿ ਆਨਸਰ ਰਾਈਟਿੰਗ ਲਿਖਣ ਦੇ ਵਿੱਚ ਇਹ ਸਾਰੇ ਤੱਥ ਤੁਹਾਨੂੰ ਪਤਾ ਹੋਣੇ ਚਾਹੀਦੇ ਨੇ। ਉਹ ਤੋਂ ਪਹਿਲਾਂ ਦੋਸਤੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਸਵਾਗਤ ਹੈ, ਮੇਰਾ ਨਾਮ ਹੈ ਗਗਨ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਤੁਸੀਂ punjab pcs ਦੀ ਤਿਆਰੀ ਕਰ ਰਹੇ ਹੋ ਤੇ ਇਦਾਂ ਦੇ ਇੰਪੋਰਟੈਂਟ ਟੌਪਿਕਸ ਦੇ ਲਈ ਜਿਹੜੇ ਤੁਹਾਡੇ ਮੇਨਸ ਪੇਪਰ ਦੇ ਵਿੱਚ ਤੁਹਾਡੀ ਸਿਲੈਕਸ਼ਨ ਨੂੰ ਪੱਕਾ ਕਰਨਗੇ। ਤਾਂ ਗੱਲ ਕਰਦੇ ਹਾਂ ਆਪਾਂ ਦੋਸਤੋ ਚਾਈਲਡ ਪੋਰਨੋਗ੍ਰਾਫੀ ਬਾਰੇ। ਇਹਦਾ ਨਾਮ ਬਦਲ ਦਿੱਤਾ ਗਿਆ ਹੈ, ਹੁਣ ਇਹਨੂੰ ਕਿਹਾ ਜਾਊਗਾ ਸੀ ਸੀਮ। ਤਾਂ ਦੋਸਤੋ ਇੱਕ ਤਿੰਨ ਜੱਜ ਦਾ ਬੈਂਚ ਸੀਗਾ ਸੁਪਰੀਮ ਕੋਰਟ ਦਾ, ਜਿਹਨੂੰ ਹੈੱਡ ਕੀਤਾ ਸੀਗਾ ਜਸਟਿਸ ਡੀ ਵਾਈ ਚੰਦਰਚੂੜ ਜੀ ਨੇ। ਇਹਨਾਂ ਨੇ ਦੋਸਤੋ ਜਿਹੜਾ ਮਦਰਾਸ ਹਾਈ ਕੋਰਟ ਦਾ ਜਜਮੈਂਟ ਸੀਗਾ, ਜਿਹਦੇ ਵਿੱਚ ਕਿਹਾ ਸੀਗਾ ਕਿ ਕੋਈ ਜੇ ਡਾਊਨਲੋਡ ਕਰਦਾ ਹੈ ਤੇ ਪ੍ਰਾਈਵੇਟ ਵਿੱਚ ਜੇ ਕੋਈ ਚਾਈਲਡ ਪੋਰਨੋਗ੍ਰਾਫੀ ਦੇਖਦਾ ਹੈ ਤਾਂ ਇਹ ਪੋਕਸੋ ਦੇ ਅੰਦਰ ਜੁਰਮ ਨਹੀਂ ਹੈ। ਪੋਕਸੋ ਕੀ ਹੈ? ਭਾਰਤ ਦੇ ਵਿੱਚ ਦੋਸਤੋ ਬੱਚਿਆਂ ਨੂੰ ਸੈਕਸ਼ੂਅਲ ਆਫੈਂਸਿਸ ਤੋਂ ਬਚਾਉਣ ਦੇ ਲਈ ਇੱਕ ਐਕਟ ਬਣਾਇਆ ਗਿਆ ਹੈ, POCSO, Protection of Children from Sexual Offences. ਤਾਂ ਮਦਰਾਸ ਹਾਈ ਕੋਰਟ ਨੇ ਇਦਾਂ ਦਾ ਜਜਮੈਂਟ ਦਿੱਤਾ ਸੀਗਾ ਕਿ ਜੇ ਕੋਈ ਬੰਦਾ ਪ੍ਰਾਈਵੇਟ ਵਿੱਚ ਡਾਊਨਲੋਡ ਕਰਦਾ ਹੈ ਤੇ ਪ੍ਰਾਈਵੇਟ ਵਿੱਚ ਦੇਖਦਾ ਹੈ ਚਾਈਲਡ ਪੋਰਨੋਗ੍ਰਾਫੀ, ਤਾਂ ਉਹ ਇੱਕ ਆਫੈਂਸ ਨਹੀਂ ਹੈ। ਤੁਸੀਂ ਸਮਝ ਰਹੇ ਹੋ ਨਾ ਪੋਰਨੋਗ੍ਰਾਫੀ ਕੀ ਹੁੰਦੀ ਹੈ? ਉਹ ਸਕ੍ਰਿਪਟਡ ਚੀਜ਼ ਹੁੰਦੀ ਹੈ, ਇੱਕ ਪ੍ਰੋਪਰ ਮੂਵੀ ਦੀ ਤਰ੍ਹਾਂ ਡਾਇਰੈਕਟ ਕੀਤਾ ਜਾਂਦਾ ਹੈ, ਦੋ ਕੰਸੈਂਸ਼ੂਅਲ, ਠੀਕ ਹੈ, ਦੋ ਲੋਕਾਂ ਦੀ ਮਰਜ਼ੀ ਨਾਲ ਹੁੰਦਾ ਹੈ। ਤੇ ਕੋਈ ਬੱਚਾ ਆਪਣੀ ਮਰਜ਼ੀ ਨਾਲ ਪੋਰਨੋਗ੍ਰਾਫੀ ਤਾਂ ਕਰੂਗਾ ਨਹੀਂ ਸ਼ੂਟ, ਮਤਲਬ ਕਿ ਉਹ ਅਬਿਊਜ਼ ਹੈ, ਉਹਦੇ ਨਾਲ ਧੱਕੇ ਨਾਲ ਕੀਤਾ ਜਾ ਰਿਹਾ ਹੈ। ਤਾਂ ਮਦਰਾਸ ਹਾਈ ਕੋਰਟ ਦਾ ਜਜਮੈਂਟ ਬਹੁਤ ਹੀ ਹੈਰਾਨੀਜਨਕ ਹੈ ਕਿ ਤੁਸੀਂ ਐਦਾਂ ਦਾ ਅਬਿਊਜ਼ ਡਾਊਨਲੋਡ ਕਰਕੇ ਦੇਖ ਸਕਦੇ ਹੋ ਤਾਂ ਵੀ ਇਹ ਆਫੈਂਸ ਨਹੀਂ ਹੈ, ਲੇਕਿਨ ਸੁਪਰੀਮ ਕੋਰਟ ਨੇ ਇਹਨੂੰ ਹੁਣ ਕੱਟ ਦਿੱਤਾ ਹੈ। ਤਾਂ ਜਜਮੈਂਟ ਦੋਸਤੋ ਇੱਕ ਪਟੀਸ਼ਨ ਫਾਈਲ ਕੀਤੀ ਸੀਗੀ ਦੋਸਤੋ ਐਨਜੀਓ ਨੇ, ਠੀਕ ਹੈ, ਐਨਜੀਓ ਕੋਲੀਸ਼ਨ ਜਿਹਦਾ ਨਾਮ ਸੀਗਾ Just Rights for Children Alliance. ਤਾਂ ਦੋਸਤੋ ਜਜਮੈਂਟ ਆਥਰ ਲਿਖ ਕੀਤੀ ਹੈ, ਲਿਖੀ ਕਿਨੇ ਪੂਰੀ ਜਜਮੈਂਟ? ਜਸਟਿਸ ਜੇਬੀ ਪਰਦੀਵਾਲਾ ਨੇ, ਜਿਨ੍ਹਾਂ ਨੇ ਕਿਹਾ ਕਿ ਹੁਣ ਤੋਂ ਚਾਈਲਡ ਪੋਰਨੋਗ੍ਰਾਫੀ ਵਰਡ ਵੀ ਨਹੀਂ ਯੂਜ਼ ਕੀਤਾ ਜਾਊਗਾ। ਵਰਡ ਕੀ ਯੂਜ਼ ਕੀਤਾ ਜਾਊਗਾ ਹੁਣ? ਸੀ ਸੀਮ, ਯਾਨੀ ਕਿ child sexually exploitative abuse material ਜਾਂ ਫਿਰ ਸੀ ਸੀਮ। ਕਿਉਂਕਿ ਕਹਿਣਾ ਉਹੀ ਹੈ ਕਿ ਜਦੋਂ ਅਸੀਂ ਪੋਰਨ ਵਰਡ ਯੂਜ਼ ਕਰਦੇ ਤਾਂ ਮਤਲਬ ਹੁੰਦਾ ਹੈ ਕਿ ਦੋ ਕੰਸੈਂਸ਼ੂਅਲ ਅਡਲਟ ਸੀਗੇ ਜਿਹਨੂੰ ਪਤਾ ਸੀਗਾ, ਐਗਰੀਮੈਂਟ ਸੀਗਾ ਵੀ ਤੁਸੀਂ ਇਹ ਸ਼ੂਟ ਕਰਨਾ ਹੈ, ਲੇਕਿਨ ਬੱਚਾ ਕਦੇ ਵੀ ਇਦਾਂ ਦਾ ਪੋਰਨ, ਆਬਵੀਅਸ ਜੀ ਗੱਲ ਹੈ, ਇਦਾਂ ਦਾ ਐਕਟ ਨਹੀਂ ਕਰੂਗਾ ਸ਼ੂਟ। ਉਹ ਇੱਕ ਅਬਿਊਜ਼ ਹੈ, ਉਹਨੂੰ ਐਕਸਪਲੋਇਟ ਕੀਤਾ ਗਿਆ ਹੈ ਤੇ ਇਦਾਂ ਦੀ ਚੀਜ਼ ਜੇ ਤੁਸੀਂ ਦੇਖ ਰਹੇ ਹੋ, ਇਹਨੂੰ ਸਪੋਰਟ ਕਰ ਰਹੇ ਹੋ, ਡਾਊਨਲੋਡ ਕਰ ਰਹੇ ਹੋ, ਤਾਂ ਤੁਹਾਡੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਤਾਂ ਮਦਰਾਸ ਹਾਈ ਕੋਰਟ ਨੇ ਦੋਸਤੋ ਪਹਿਲਾਂ ਕੁਐਸ਼ ਕੀਤੀ ਸੀਗੀ ਜੁਡੀਸ਼ੀਅਲ ਪ੍ਰੋਸੀਡਿੰਗ ਇੱਕ ਅਠਾਈ ਸਾਲ ਦੇ ਬੰਦੇ ਦੇ ਖਿਲਾਫ ਤੇ ਕਿਹਾ ਸੀਗਾ ਕਿ ਜੋ ਤੁਸੀਂ ਡਾਊਨਲੋਡ ਕਰਦੇ ਹੋ ਸੀ ਸੀਮ ਨੂੰ, ਅੱਗੇ ਤੋਂ ਹੁਣ ਇਹਨੂੰ ਚਾਈਲਡ ਪੋਰਨੋਗ੍ਰਾਫੀ ਨਹੀਂ ਬੋਲਾਂਗੇ, ਅਸੀਂ ਸੀ ਸੀਮ ਨੂੰ ਹੀ ਕਹਾਂਗੇ। ਤਾਂ ਅਠਾਈ ਸਾਲ ਦੇ ਬੰਦੇ ਦੇ ਵਿਰੁੱਧ ਦੋਸਤੋ ਇਹਨਾਂ ਨੇ ਚਲਾਈ ਹੋਈ ਸੀਗੀ ਹੀਅਰਿੰਗ, ਤਾਂ ਉਹ ਕੱਟਤੀ ਸੀਗੀ, ਕੈਨਸਲ ਕਰਤੀ ਸੀਗੀ ਕਿ ਇਹਦੀ ਕੋਈ ਗਲਤੀ ਨਹੀਂ ਹੈ, ਇਹ ਸੈਕਸ਼ਨ ਸਤਾਹਠ ਬੀ ਜਿਹੜਾ I T act ਹੈ ਉਹਦੇ ਅਗੇਂਸਟ ਅੰਡਰ ਆਫੈਂਸ ਨਹੀਂ ਹੈ, ਨਾ ਹੀ pocso act ਦੇ ਅੰਡਰ ਆਫੈਂਸ ਹੈ। ਹਾਈ ਕੋਰਟ ਨੇ ਕੈਟਾਗੋਰੀਲੀ ਕਿਹਾ, ਕੈਟਾਗੋਰੀਕਲੀ ਕਿਹਾ ਸੀਗਾ, ਐਗਜ਼ੈਕਟਲੀ ਕਿਹਾ ਸੀ ਕਿ C SIM was not per se an offence as the accused had merely downloaded it onto his electronic gadget and watched it in private. ਮਤਲਬ ਕਹਿੰਦੇ ਕੋਈ ਆਫੈਂਸ ਨਹੀਂ ਹੈ, ਬੰਦੇ ਨੇ ਕਿਹਾ ਅਠਾਈ ਸਾਲ ਦੇ ਬੰਦੇ ਨੇ ਸਿਰਫ ਡਾਊਨਲੋਡ ਹੀ ਤਾਂ ਕੀਤਾ ਤੇ ਉਹਨੂੰ ਪ੍ਰਾਈਵੇਟ ਵਿੱਚ ਦੇਖਿਆ ਤਾਂ ਹੈ। ਮਤਲਬ ਤੁਸੀਂ ਦੇਖ ਰਹੇ ਹੋ ਕਿਸੇ ਨੂੰ ਐਕਸਪਲੋਇਟ ਕੀਤਾ, ਕਿਸੇ ਨੂੰ ਅਬਿਊਜ਼ ਕੀਤਾ ਤੇ ਤੁਸੀਂ ਉਹਨੂੰ ਪ੍ਰਾਈਵੇਟ ਵਿੱਚ ਦੇਖ ਰਹੇ ਹੋ, ਤੇ ਮਦਰਾਸ ਹਾਈ ਕੋਰਟ ਨੇ ਉਹਨੂੰ ਸਪੋਰਟ ਕੀਤਾ ਸੀ। ਇਹਨਾਂ ਨੇ ਕਿਹਾ, ਇਹ ਤੋਂ ਪਹਿਲਾਂ ਮਦਰਾਸ ਹਾਈ ਕੋਰਟ ਨੇ ਕੇਰਲਾ ਹਾਈ ਕੋਰਟ ਦੀ ਵੀ ਜੱਜਮੈਂਟ ਦਿੱਤੀ ਸੀ ਜਿਹਦੇ 'ਚ ਕਿਹਾ ਸੀ ਕਿ ਪੋਰਨੋਗ੍ਰਾਫੀ ਪ੍ਰਾਈਵੇਟ ਵਿੱਚ ਦੇਖਣਾ ਇੱਕ ਆਫੈਂਸ ਨਹੀਂ ਹੈ। ਲੇਕਿਨ ਇੱਥੇ ਗੱਲ ਕਿਹਦੀ ਹੋ ਰਹੀ ਸੀ? ਇੱਥੇ ਗੱਲ ਹੋ ਰਹੀ ਸੀਗੀ ਚਾਈਲਡ ਪੋਰਨੋਗ੍ਰਾਫੀ ਦੀ, ਇੱਥੇ ਗੱਲ ਹੋ ਰਹੀ ਸੀ ਸੀ ਸੀਮ ਦੀ। ਤਾਂ ਸੁਪਰੀਮ ਕੋਰਟ ਦਾ ਬਹੁਤ ਹੀ ਵੱਡਾ ਜੱਜਮੈਂਟ ਰਿਹਾ। ਤਾਂ ਸੁਪਰੀਮ ਕੋਰਟ ਨੇ ਕਿਹਾ ਕਿ ਸਟੋਰ ਕਰਨਾ, ਪ੍ਰਾਈਵੇਟ ਵਿੱਚ ਦੇਖਣਾ ਐਦਾਂ ਦਾ ਮਟੀਰੀਅਲ ਹੈ, ਇਹ ਇੱਕ ਆਫੈਂਸ ਹੋਊਗਾ ਹੁਣ ਤੋਂ ਅੰਡਰ ਪੋਕਸੋ, ਯਾਨੀ Protection of Children from Sexual Offences Act. Detail ਵਿੱਚ ਲੈ ਕੇ ਚੱਲਦਾ ਦੋਸਤੋ, ਇਹਨਾਂ ਨੇ ਕਿਹਾ ਕਿ one must also be mindful of the fact that the term child pornography is a misnomer. ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਜਦੋਂ ਅਸੀਂ ਪੋਰਨੋਗ੍ਰਾਫੀ ਵਰਡ ਯੂਜ਼ ਕਰਦੇ ਹਾਂ, ਇਹਦਾ ਮਤਲਬ ਹੁੰਦਾ ਹੈ ਕਿ ਕੰਸੈਂਸ਼ੂਅਲ ਐਕਟ ਬਿਟਵੀਨ ਅਡਲਟਸ, ਲੇਕਿਨ ਬੱਚਾ ਇਦਾਂ ਦਾ ਐਕਟ ਨਹੀਂ ਕਰਦਾ ਯਾਰ। ਬੱਚਿਆਂ ਨੂੰ ਤਾਂ ਟੌਰਚਰ ਕੀਤਾ ਜਾਂਦਾ ਹੈ, ਅਬਿਊਜ਼ ਕੀਤਾ ਜਾਂਦਾ ਹੈ, ਉਹਨਾਂ ਨੂੰ ਨਸ਼ਾ ਕਰਾ ਕੇ ਉਹਨਾਂ ਨਾਲ ਐਕਸਪਲੋਇਟੇਸ਼ਨ ਕੀਤੀ ਜਾਂਦੀ ਹੈ। ਇਹ ਪੋਰਨੋਗ੍ਰਾਫੀ ਵਰਡ ਇਦਾਂ ਲੱਗ ਰਿਹਾ ਵੀ ਤੁਸੀਂ ਵੋਲੰਟਰੀਲੀ ਆਪਣੀ ਮਰਜ਼ੀ ਤੋਂ ਤੁਸੀਂ ਇਹ ਵਾਲੇ ਐਕਟ ਵਿੱਚ ਇਨਕਲੂਡ ਹੋਏ ਹੋ, ਲੇਕਿਨ ਚਾਈਲਡ ਪੋਰਨੋਗ੍ਰਾਫੀ ਉਦਾਂ ਦੀ ਚੀਜ਼ ਨਹੀਂ ਹੈ। ਇਹੀ ਕਰਕੇ ਇਹਨਾਂ ਨੇ ਕਿਹਾ ਕਿ ਪੋਰਨੋਗ੍ਰਾਫੀ ਵਰਡ ਨਹੀਂ ਯੂਜ਼ ਹੋਊਗਾ, ਵਰਡ ਹੋਊਗਾ ਹੁਣ ਤੋਂ ਸੀ ਸੀ। ਤਾਂ ਇਹਨਾਂ ਨੇ ਕਿਹਾ, we are of the considered view that wherever a person indulges in any activity, ਜੇ ਤੁਸੀਂ ਦੇਖਦੇ ਹੋ ਚਾਈਲਡ ਪੋਰਨ ਨੂੰ, ਜੇ ਤੁਸੀਂ ਦੇਖ ਡਿਸਟ੍ਰੀਬਿਊਟ ਕਰਦੇ ਹੋ, ਕਿਤੇ ਤੁਸੀਂ ਡਿਸਪਲੇ ਕਰਦੇ ਹੋ ਕਿਸੇ ਵੀ ਤਰ੍ਹਾਂ ਦਾ ਐਦਾਂ ਦਾ ਮਟੀਰੀਅਲ, ਵੀ ਤੁਸੀਂ ਕਹਿੰਦੇ ਹੋ ਕਿ ਮੈਂ ਤਾਂ ਦੇਖੋ ਆਨਲਾਈਨ ਹੀ ਦੇਖ ਰਿਹਾ ਸੀਗਾ, ਮੇਰੇ ਕੋਲ ਫੋਨ 'ਚ ਤਾਂ ਹੈ ਨਹੀਂ, ਲੇਕਿਨ ਜੇ ਤੁਹਾਡੇ ਅਗੇਂਸਟ ਕੰਪਲੇਂਟ ਹੁੰਦੀ ਹੈ, ਜੇ ਤੁਸੀਂ ਟਰੈਕ ਹੋ ਜਾਂਦਾ ਹੈ ਕਿ ਤੁਸੀਂ ਫਲਾਣਾ ਫਲਾਣਾ ਤਰੀਕ ਨੂੰ ਇੰਨੇ ਵਜੇ ਤੁਸੀਂ ਇਹ ਚੀਜ਼ ਸਰਚ ਕੀਤੀ ਸੀ ਤੇ ਇੰਨੀ ਦੇਰ ਤੱਕ ਤੁਸੀਂ ਦੇਖਿਆ ਸੀਗਾ ਇਹ ਚਾਈਲਡ ਪੋਰਨ, ਤਾਂ ਤੁਹਾਡੇ ਉੱਤੇ ਦੋਸਤੋ ਕ੍ਰਿਮੀਨਲ ਐਕਸ਼ਨ ਲਿਆ ਜਾਊਗਾ। ਫਿਰ ਤੁਸੀਂ ਕਹੋਗੇ, ਸਰ, ਕਈ ਵਾਰ ਇਦਾਂ ਹੋ ਜਾਂਦਾ ਕਿ ਸਰ ਅਸੀਂ ਬੈਠੇ ਹੁੰਨੇ, ਸਾਡੇ ਕੋਲ ਕੋਈ ਲਿੰਕ ਆ ਜਾਂਦਾ, ਮੈਨੂੰ ਕੀ ਪਤਾ ਉਹਦੇ 'ਚ ਕੀ ਹੈ, ਮੈਂ ਉਹਦੇ ਉੱਤੇ ਕਲਿੱਕ ਕਰਤਾ ਤੇ ਉਹਦੇ 'ਚ ਸੀਗੀ ਚਾਈਲਡ ਵਾਲੀ ਸੀ ਸੀਮ ਸੀ ਉਹਦੇ ਅੰਦਰ, ਮੈਂ ਚਾਈਲਡ ਪੋਰਨ ਯੂਜ਼ ਕਰੂੰਗਾ, ਉਹਦੇ ਅੰਦਰ ਸੀ ਸੀਮ ਸੀ।
ਤੇ ਤੁਸੀਂ ਡਾਊਨਲੋਡ ਕਰ ਲਈ, ਤੁਸੀਂ ਬੋਲੋਗੇ ਮੈਂ ਥੋੜੀ ਕੀਤੀ ਹੈ, ਮੇਰੇ ਕੋਲ, ਮੈਂ ਆਪਣੇ ਕੋਲ ਨਹੀਂ, ਮੇਰੇ ਕੋਲ ਭੇਜਿਆ ਸੀਗਾ, ਤਾਂ ਤੁਸੀਂ ਡਿਲੀਟ ਕਿਉਂ ਨਹੀਂ ਕੀਤਾ ਇਹ? ਇਹਦਾ ਮਤਲਬ ਹੈ ਤੁਹਾਡੇ ਦਿਮਾਗ 'ਚ ਹੋਊਗਾ ਕਿ ਤੁਸੀਂ ਕਦੇ ਇਹਨੂੰ ਬਾਹਰ ਬਾਅਦ ਵਾਲੇ ਟਾਈਮ 'ਚ ਤੁਸੀਂ ਦੇਖੋਗੇ। ਸਮਝ ਰਹੇ ਹੋ ਗੱਲ? ਤਾਂ ਇਦਾਂ ਦੀਆਂ ਚੀਜ਼ਾਂ। ਤਾਂ ਇਹਨਾਂ ਨੇ ਕਿਹਾ ਵੀ ਮੰਨ ਲੈਂਦੇ ਬੰਦੇ ਦਾ ਨਾਂ ਹੈ ਏ, ਉਹ ਟਾਈਮ ਟਾਈਮ ਤੇ ਕਹਿੰਦੇ ਚਾਈਲਡ ਪੋਰਨੋਗ੍ਰਾਫੀ ਦੇਖਦਾ ਹੈ ਇੰਟਰਨੈਟ ਤੇ, ਲੇਕਿਨ ਨਾ ਹੀ ਕਦੇ ਡਾਊਨਲੋਡ ਕਰਦਾ ਹੈ, ਨਾ ਹੀ ਕਿਤੇ ਸੇਵ ਕਰਕੇ ਰੱਖਦਾ ਆਪਣੇ ਫੋਨ ਦੇ ਵਿੱਚ, ਲੇਕਿਨ ਇਸੇ ਕਰਕੇ ਵੀ ਉਹਦੇ ਉੱਤੇ ਕਾਰਵਾਈ ਕੀਤੀ ਜਾਊਗੀ, ਕਿਉਂਕਿ ਜੇ ਕਦੇ ਟਰੈਕ ਹੋ ਗਏ ਤੁਸੀਂ ਤੇ ਪਤਾ ਲੱਗ ਗਿਆ ਵੀ ਤੁਸੀਂ ਇਦਣ ਇੰਨੀ ਦੇਰ ਤੱਕ ਤੁਸੀਂ ਇੱਥੇ ਇਹ ਵਾਲੀ ਸਾਈਟ ਤੇ ਜਾ ਕੇ ਦੇਖਿਆ ਸੀ, ਮਤਲਬ ਤੁਸੀਂ ਉਸ ਚੀਜ਼ ਨੂੰ ਇੰਜੋਏ ਕਰ ਰਹੇ ਹੋ, ਕਿਉਂਕਿ ਇੱਦਾਂ ਦਾ ਅਬਿਊਜ਼, ਇੱਦਾਂ ਦਾ ਐਕਸਪਲੋਇਟੇਸ਼ਨ ਬੱਚਿਆਂ ਉੱਤੇ ਕੌਣ ਨਹੀਂ, ਕੋਈ ਨਹੀਂ ਦੇਖਦਾ। ਤਾਂ ਤੁਸੀਂ ਜੇ ਸਰਚ ਕਰਦੇ ਹੋ ਤਾਂ ਐਕਸ਼ਨ ਲਿਆ ਜਾਊ, ਸਟ੍ਰੀਮ ਕਰਦੇ ਹੋ, ਆਨਲਾਈਨ ਦੇਖਦੇ ਹੋ ਤਾਂ ਲਿਆ ਜਾਊ, ਡਾਊਨਲੋਡ ਕਰਦੇ ਹੋ ਤਾਂ, ਸਟੋਰ ਕਰਦੇ ਹੋ ਤਾਂ, ਸ਼ੇਅਰ ਕਰਦੇ ਹੋ ਤਾਂ, ਕੋਈ ਤੁਹਾਨੂੰ ਲਿੰਕ ਭੇਜਦਾ ਹੈ ਤੇ ਲਿੰਕ ਤੁਸੀਂ ਡਾਊਨਲੋਡ ਕਰਦੇ ਹੋ ਲੇਕਿਨ ਫਿਰ ਡਿਲੀਟ ਨਹੀਂ ਕਰਦੇ ਤਾਂ, ਤੇ ਤੁਸੀਂ ਰਿਪੋਰਟ ਵੀ ਨਹੀਂ ਕਰਦੇ ਪੁਲਿਸ ਨੂੰ, ਤਾਂ ਇਹਨਾਂ ਸਾਰੀਆਂ ਕੰਡੀਸ਼ਨਸ ਵਿੱਚ ਤੁਹਾਡੇ ਉੱਤੇ ਕ੍ਰਿਮੀਨਲ ਐਕਸ਼ਨ ਲਿਆ ਜਾਊਗਾ। ਤਾਂ ਇੱਕ ਬਹੁਤ ਹੀ ਵੱਡੀ ਜੱਜਮੈਂਟ ਦੋਸਤੋ ਅੱਜ ਦੀ ਆਈ ਹੈ ਕਿ ਹੁਣ ਤੋਂ ਚਾਈਲਡ ਪੋਰਨੋਗ੍ਰਾਫੀ ਜੇ ਤੁਸੀਂ ਸਰਚ ਕਰਦੇ ਹੋ, ਸ਼ੇਅਰ ਕਰਦੇ ਹੋ, ਸਟੋਰ ਕਰਦੇ ਹੋ, ਗਲਤੀ ਤੋਂ ਲਿੰਕ ਆ ਜਾਂਦਾ ਹੈ, ਪੁਲਿਸ ਨੂੰ ਕੰਪਲੇਂਟ ਨਹੀਂ ਕਰਦੇ, ਤਾਂ ਤੁਹਾਡੇ ਉੱਤੇ ਦੋਸਤੋ ਕ੍ਰਿਮੀਨਲ ਐਕਸ਼ਨ ਲਿਆ ਜਾਊਗਾ। ਤੇ ਸਭ ਤੋਂ ਵੱਡੀ ਚੀਜ਼ ਅੱਜ ਦੀ ਹੈ ਕੀ ਹੈ ਕਿ ਹੁਣ ਚਾਈਲਡ ਪੋਰਨੋਗ੍ਰਾਫੀ ਨਹੀਂ, ਇਹਨੂੰ ਕਿਹਾ ਜਾਊਗਾ C SEAM, child sexually exploitative abuse material. Video ਕਿੱਦਾਂ ਦੀ ਲੱਗੀ ਦੋਸਤੋ ਕਮੈਂਟਾਂ ਵਿੱਚ ਆਪਣੇ ਜਿਹੜੇ ਪੁਆਇੰਟਸ ਨੇ ਜਰੂਰ ਦੱਸਿਓ, ਤੇ ਇਦਾਂ ਦੀ ਹੋਰ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਬਹੁਤ ਸਮੇਂ ਬਾਅਦ punjab pcs ਦਾ ਪੇਪਰ ਆ ਰਿਹਾ ਤੇ ਪੇਪਰ ਦੇਣਾ ਵੀ ਉਦਾਂ ਹੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਵੀ ਚੌਵੀ ਵਿੱਚ ਆ ਗਿਆ ਪੇਪਰ, ਪੱਚੀ ਵਿੱਚ ਆਊਗਾ ਵੈਸੇ ਪੇਪਰ, ਪੱਚੀ ਵਿੱਚ ਪੇਪਰ ਹੋ ਗਿਆ, ਇਹ ਤੋਂ ਬਾਅਦ ਪਤਾ ਨਹੀਂ ਕਦੋਂ ਵਾਰੀ ਆਵੇ। ਤੇ ਪ੍ਰੀ ਦੇ ਨਾਲ ਨਾਲ ਮੇਨਸ ਦੀ ਤਿਆਰੀ ਕਰਨੀ ਹੈ, ਕਿਉਂਕਿ ਜੇ ਪ੍ਰੀ ਪਾਸ ਕਰ ਲਿਆ ਤੇ ਮੇਨਸ 'ਚ ਆਨਸਰ ਲਿਖਣਾ ਆਇਆ ਹੀ ਨਹੀਂ, ਫਾਇਦਾ ਕੋਈ ਨਹੀਂ ਹੈ। ਇਹਦੇ ਕਰਕੇ ਹੀ ਇਦਾਂ ਦਾ ਸੈਸ਼ਨ ਤੁਹਾਡਾ ਭਰਾ ਹੁਣ ਦੋਸਤੋ ਰੈਗੂਲਰਲੀ ਲੈ ਕੇ ਆਂਦਾ ਰਹੂਗਾ। ਤਾਂ ਦੋਸਤੋ ਜੇ ਤਿਆਰੀ ਕਰ ਰਹੇ ਹੋ ਤੁਸੀਂ ਪੀਸੀਐਸ ਦੇ ਪੇਪਰ ਦੀ, ਤਾਂ ਪੀਸੀਐਸ ਦਾ ਪੇਪਰ ਲਈ ਤੁਹਾਡੇ ਲਈ ਦੋਸਤੋ ਬੈਚ ਹੈ, ਪ੍ਰੋਪਰ ਸਪੈਸ਼ਲਾਈਜ਼ਡ ਬੈਚ ਹੈ, ਜਿਹੜਾ ਸਟਾਰਟ ਹੋ ਰਿਹਾ ਹੈ ਪੱਚੀ ਸਤੰਬਰ ਤੋਂ। ਪ੍ਰੀ ਪਲੱਸ ਮੇਨਸ ਦਾ ਪੂਰਾ ਪੂਰਾ ਬੈਚ ਤੁਹਾਨੂੰ ਇਹ ਦੇਖਣ ਨੂੰ ਮਿਲੂਗਾ ਦੋਸਤੋ। ਇੰਟਰਵਿਊ ਕਰਦੇ ਹੋ ਕਲੀਅਰ, ਉਹ ਵੀ ਮਿਲੂਗਾ, ਠੀਕ ਹੈ। ਪੂਰਾ ਤੁਹਾਡਾ paper one, paper two, G S paper one, two, three, four, C SAT pre, everything will be covered in this batch. ਇਹਦੇ ਰੇਟ ਦੀ ਗੱਲ ਕਰੀਏ ਦੋਸਤੋ ਤਾਂ ਪਹਿਲਾਂ ਇੱਕ ਵਾਰ ਤੁਸੀਂ ਮਾਰਕੀਟ ਵਿੱਚ ਜਾ ਕੇ ਆਇਓ, ਆਫਲਾਈਨ ਦੇਖ ਲਿਓ ਰੇਟ, ਆਨਲਾਈਨ ਦੇਖ ਲਿਓ ਰੇਟ, ਤਾਂ ਫਿਰ ਪਤਾ ਲੱਗੂਗਾ ਤੁਹਾਨੂੰ ਕਿ punjab adda two four seven ਦੇ ਪ੍ਰਾਈਸਿਸ ਕਿੰਨੇ ਘੱਟ ਨੇ। punjab adda247 ਤੇ ਪੀਸੀਐਸ ਦਾ ਫੁੱਲ ਫਲੈਜਡ ਬੈਚ ਮਿਲਦਾ ਹੈ ਡਿਸਕਾਊਂਟ ਕੋਡ Y three eight three Y ਤਿੰਨ ਤਿਰਾਸੀ ਲਾ ਕੇ ਮਹਿਜ ਉੱਨੀ ਹਜ਼ਾਰ ਰੁਪਏ ਦਾ, and everything will be covered in this. ਔਰ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰ। ਤਾਂ ਵੀਡੀਓ ਖਤਮ ਹੁੰਦੇ ਹੀ ਦੋਸਤੋ ਕਮੈਂਟਾਂ ਦੇ ਵਿੱਚ ਲਿੰਕ ਲੱਗਿਆ ਹੋਇਆ ਤੁਹਾਡੇ ਕੋਲ ਮਿਲ ਜਾਊਗਾ ਇਹ ਵਾਲਾ, ਤੇ ਇੱਥੇ ਆਪਣੇ ਆਪ ਤੁਸੀਂ ਨਿਗਾਹ ਮਾਰ ਸਕਦੇ ਹੋ। ਆਹ ਦੇਖੋ ਦੋਸਤੋ, ਐਵਰੀਥਿੰਗ is included.
G S, C SAT, English, Punjabi, G S paper ਇੱਕ, ਦੋ, ਤਿੰਨ, ਚਾਰ, ਹਰ ਸਬਜੈਕਟ ਤੁਹਾਡਾ ਪ੍ਰੋਪਰ ਜ਼ੀਰੋ ਤੋਂ ਤੁਹਾਡੀ ਤਿਆਰੀ ਕਰਾਈ ਜਾਊਗੀ। ਵੀ ਕੁਝ ਨਹੀਂ ਐਕਸਪੈਕਟ ਕਰਦੇ ਅਸੀਂ ਕਿ ਤੁਸੀਂ ਕੁਝ ਪੜ੍ਹ ਕੇ ਆਣੇ ਚਾਹੀਦੇ ਹੋ, ਨਹੀਂ, ਐਵਰੀਥਿੰਗ will be covered, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਹੁਣ ਰੇਟ ਪਚਾਨਵੇਂ ਹਜ਼ਾਰ ਹੈ, ਆਟੋਮੈਟਿਕਲੀ ਇੱਕ ਡਿਸਕਾਊਂਟ ਕੋਡ ਦੋਸਤੋ ਲੱਗਿਆ ਹੁੰਦਾ ਹੈ ਤੇ ਉਹਦੇ ਕਰਕੇ ਇਹ ਇੱਕੀ ਹਜ਼ਾਰ ਕੁਝ ਦਿਖਦਾ ਹੈ, ਠੀਕ ਹੈ ਜੀ, ਇਹ ਵਾਲਾ। ਲੇਕਿਨ ਇੰਨਾ ਮਹਿੰਗਾ ਨਹੀਂ ਲੈਣਾ ਅਸੀਂ। ਅਸੀਂ ਦੋਸਤੋ ਘੱਟ ਕਰਨਾ ਹੈ ਤਾਂ ਡਿਸਕਾਊਂਟ ਕੋਡ ਜਿਹੜਾ ਦੱਸਿਆ ਹੈ ਉਹਨੂੰ ਬਹੁਤ ਧਿਆਨ ਨਾਲ ਭਰਨਾ ਹੈ, Y three eight three Y ਤਿੰਨ ਤਿਰਾਸੀ। ਤੇ ਇਹ ਭਰਦਿਆਂ ਹੀ ਤੁਸੀਂ ਚੈੱਕ ਕਰੋਗੇ ਸਾਨੂੰ ਪੈ ਗਿਆ ਉੱਨੀ ਹਜ਼ਾਰ ਨੌ ਸੌ ਅਠਾਨਵੇਂ, ਯਾਨੀ ਕਿ ਵੀਹ ਹਜ਼ਾਰ ਦੇ ਨੇੜੇ ਤੇੜੇ। ਤਾਂ ਅਸੀਂ ਹੁਣ ਕੀ ਕਰਾਂਗੇ, ਅਸੀਂ ਓਪਨ ਕਰਾਂਗੇ ਅੱਡਾ ਚੌਵੀ ਸੱਤ ਦੀ ਐਪ। ਉੱਥੇ ਪਹਿਲਾਂ ਹੀ ਦੋਸਤੋ ਅਸੀਂ ਲੌਗਇਨ ਕਰਕੇ ਰੱਖ ਲਵਾਂਗੇ, ਠੀਕ ਹੈ, ਆਪਣੇ ਫੋਨ ਨੰਬਰ ਜਾਂ ਈਮੇਲ ਨਾਲ। ਫਿਰ ਇਸ ਵੀਡੀਓ ਤੇ ਆਇਓ, ਵੀਡੀਓ ਤੇ ਕਮੈਂਟਾਂ ਤੇ ਕਲਿੱਕ ਕਰਿਓ, ਉੱਥੇ ਵੀ ਡਿਸਕਾਊਂਟ ਕੋਡ ਭਰਿਓ Y three eight three Y ਤਿੰਨ ਤਿਰਾਸੀ, ਤਾਂ ਐਪ ਦੇ ਉੱਤੇ ਵੀ ਇੰਨੇ ਦਾ ਹੀ ਪਊਗਾ। ਲੇਕਿਨ ਉੱਥੇ ਇੱਕ ਚੀਜ਼ ਮਿਲੂਗੀ ਤੁਹਾਨੂੰ ਜਿਹਨੂੰ ਕਹਿੰਦੇ ਅਸੀਂ ਕੋਇਨਸ। ਤਾਂ ਯੂਜ਼ ਕੋਇਨਸ ਤੇ ਜਿੱਦਾਂ ਹੀ ਕਲਿੱਕ ਕਰੋਗੇ ਤਾਂ ਨੌ ਸੌ ਬਵੰਜਾ ਰੁਪੀਸ ਹੋਰ ਘੱਟ ਹੋ ਜਾਊਗਾ, ਇਹ ਤੁਹਾਨੂੰ ਮਸਾਂ ਹੀ ਉੱਨੀ ਹਜ਼ਾਰ ਪੰਜਾਹ ਰੁਪਏ ਦਾ ਪੈ ਜਾਊਗਾ। ਤਾਂ ਦੋਸਤੋ ਵੈਸੇ ਇਹਦੀ ਵੈਲਿਡਿਟੀ ਇੱਕ ਸਾਲ ਦੀ ਹੈ, ਲੇਕਿਨ ਜੇ ਪੇਪਰ ਆਬਵੀਅਸ ਜੀ ਗੱਲ ਹੈ ਪਹਿਲਾਂ ਹੋ ਜਾਂਦਾ ਹੈ ਪ੍ਰੀ, ਤਾਂ ਅਸੀਂ ਪਹਿਲਾਂ ਸਿਲੇਬਸ ਕੰਪਲੀਟ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਿੰਪਲ ਜੀ ਗੱਲ ਹੈ, ਜੇ ਪੇਪਰ ਹੋਣ ਤੋਂ ਬਾਅਦ ਸਿਲੇਬਸ ਕੰਪਲੀਟ ਹੋਇਆ ਤਾਂ ਫਾਇਦਾ ਕੀ ਹੈ, ਕਿਉਂਕਿ ਇਹ ਤੋਂ ਬਾਅਦ ਪੀਸੀਐਸ ਪਤਾ ਨਹੀਂ ਕਦ ਆਵੇ। ਤਾਂ ਮੌਕਾ ਵਧੀਆ ਹੈ, ਟਾਈਮ ਵੀ ਹੈ, ਸਮਾਂ ਵੀ ਹੈ, ਤਿਆਰੀ ਵੀ ਹੈ, ਹੁਣ ਇਹਨੂੰ ਗਵਾਇਓ ਨਾ। ਡਿਸਕਾਊਂਟ ਕੋਡ ਤੁਹਾਡੇ ਸਾਹਮਣੇ ਹੈ। ਤੁਹਾਡੇ ਦਿਮਾਗ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਾਊਟ ਹੈ ਤਾਂ ਦੋਸਤੋ ਤੁਹਾਨੂੰ ਮੈਂ ਇੱਕ ਈਮੇਲ ਆਈਡੀ ਦੇ ਦਿੰਦਾ, ਇਹ ਤੇ ਤੁਸੀਂ ਮੈਨੂੰ ਮੇਲ ਕਰ ਸਕਦੇ ਹੋ, Gagandeep dot Singh one at the rate Adda two four seven dot com। Paper ਬਾਰੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਾਊਟ ਹੈ ਤੁਸੀਂ ਇੱਥੇ ਮੈਨੂੰ ਮੇਲ ਕਰ ਦਿਓ। ਆਪਾਂ ਜਿਹੜੀ ਵੀ ਤੁਹਾਨੂੰ ਗੱਲਬਾਤ ਹੈ, ਕਿਸੇ ਵੀ ਚੀਜ਼ ਦਾ ਡਾਊਟ ਹੈ, ਕਿੱਦਾਂ ਹੋਊਗਾ, ਕਿੱਦਾਂ ਕਰਨਾ ਹੈ, ਗਾਈਡੈਂਸ ਹੋਗੀ, ਮੈਂਟਰਸ਼ਿਪ ਹੋਗੀ, ਐਵਰੀਥਿੰਗ will be covered. ਬਾਕੀ ਦੋਸਤੋ ਪੜ੍ਹਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਐਦਾਂ ਦੇ ਹੋਰ ਘੈਂਟ, ਐਦਾਂ ਦੇ ਹੋਰ ਇੰਪੋਰਟੈਂਟ ਸੈਸ਼ਨਸ ਦੇ ਲਈ, ਕਿਉਂਕਿ ਟਾਰਗੇਟ ਇਸ ਵਾਰ ਪੀਸੀਐਸ ਪਾਰ ਕਰਨਾ ਹੈ, ਸਿਰਫ ਪ੍ਰੀ ਪਾਰ ਨਹੀਂ ਕਰਨਾ, ਤੇ ਉਹਦੇ ਲਈ ਮੇਨਸ ਪੇਪਰ, ਆਨਸਰ ਰਾਈਟਿੰਗ ਬਹੁਤ ਜ਼ਰੂਰੀ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਭਾਰਤ, ਜੈ ਪੰਜਾਬ।